ਬਣਾ ਕੇ ਦੇ ਦੇ, ਤੈਨੂੰ ਘਰੇ ਬੈਠੀ ਨੂੰ ਮਿਲ ਜਾਣਾ। ਉਹ ਮੁਟਿਆਰ ਜਿੱਦ ਕਰਦੀ, ਕਹਿੰਦੀ ਨਹੀਂ ਜੀ, ਮੇਲਾ ਵੇਖਣ ਜ਼ਰੂਰ ਜਾਣਾ। ਲਓ ਵਿਚਾਰਾ ਮੇਰੇ ਵਰਗਾ ਝੱਬੂ ਪ੍ਰਸ਼ਾਦ ਅੱਗੇ ਲੱਗਦਾ, ਮੇਲੇ ਵਿੱਚ ਲੈ ਕੇ ਪਹੁੰਚ ਜਾਂਦਾ। ਮੇਲੇ ਵਿੱਚ ਲੈ ਕੇ ਪਹੁੰਚ ਜਾਂਦਾ। ਅੱਗੇ ਕੀ ਹੁੰਦਾ? ਖਾਸ ਕਰਕੇ ਲੇਡੀਜ਼ ਦੀ ਆਦਤ ਹੁੰਦੀ ਹੈ, ਜਿਹੜੇ ਮੇਰੇ ਵੀਰ ਸ਼ਾਦੀਸ਼ੁਦਾ ਨੇ, ਕਬੀਲਦਾਰ ਨੇ, ਉਹਨਾਂ ਨੂੰ ਪਤਾ ਜ਼ਿਆਦਾ, ਕਿਉਂਕਿ ਜਨਾਨੀਆਂ ਦੇ ਲੇਡੀਜ਼ ਦੇ ਜਲਦੀ ਜਲਦੀ ਕੋਈ ਬਾਜ਼ਾਰ ਦੇ ਵਿੱਚ ਚੀਜ਼ ਪਸੰਦ ਨਹੀਂ ਆਉਂਦੀ। ਇਹ ਸਿਆਣੇ ਦੀ ਕਹਾਵਤ ਹੈ ਵੀ ਰੱਜੀ ਮੱਝ ਛੱਪੜ ਚੋਂ ਕੱਢਣੀ ਬੜੀ ਔਖੀ ਹੈ ਤੇ ਜਨਾਨੀ ਬਾਜ਼ਾਰ ਚੋਂ ਕੱਢਣੀ ਬੜੀ ਔਖੀ ਆ, ਕਿਉਂਕਿ ਸਾਰੇ ਪੈਸੇ ਲਵਾ ਦਿੰਦੀ ਹੈ। ਉਹ ਵਿਚਾਰਾ ਸਵੇਰ ਦਾ ਥੱਕਿਆ ਟੁੱਟਿਆ ਮਗਰ ਮਗਰ ਤੁਰਿਆ ਫਿਰਦਾ ਘਰ ਵਾਲੀ ਦੇ। ਜਦੋਂ ਇੱਕ ਦੁਕਾਨ ਵਿੱਚ ਜਾਂਦੀ ਹੈ, ਉੱਥੇ ਜਾ ਕੇ ਉਹਨੂੰ ਕਿਤੇ ਸਮਾਨ ਪਸੰਦ ਆਉਂਦਾ, ਆਈਟਮਾਂ ਲਿਖਾਉਣੀਆਂ ਸ਼ੁਰੂ ਕਰ ਦਿੰਦੀ ਹੈ ਸੇਠ ਨੂੰ। ਕਾਫੀ ਸਾਰਾ ਵੱਡਾ ਸਾਰਾ ਬਿੱਲ ਬਣ ਜਾਂਦਾ। ਜਦੋਂ ਤੁਰਨ ਲੱਗਦੇ ਦੁਕਾਨ 'ਚ ਆਪਣੇ ਪਤੀ ਦੇ ਵੱਲ ਇਸ਼ਾਰਾ ਕਰਦੀ, ਕਹਿੰਦੀ ਜੀ ਬਿੱਲ ਦਿਓ। ਉਹ ਵਿਚਾਰਾ ਫਿਰ ਸਵੇਰ ਦਾ ਥੱਕਿਆ ਟੁੱਟਿਆ ਹੁੰਦਾ, ਸਾਰਾ ਪਰਸ ਖਾਲੀ ਹੋ ਗਿਆ ਵਿਚਾਰੇ ਦਾ। ਹੁਣ ਤੁਰਨ ਲੱਗੀ ਸੋਚਦੀ ਹੈ ਆਪਣੇ ਪਤੀ ਦੇ ਬਾਰੇ, ਕਹਿੰਦੀ ਇਹਨੂੰ ਮੈਂ ਸਵੇਰ ਦਾ ਲਈ ਫਿਰਦੀ ਐ, ਉਹ ਵੇਲੇ ਇਹਨੂੰ ਮਿੱਠੀ ਜਿਹੀ ਇੱਕ ਸੁਲਾ ਮਾਰਨ ਆਪਣੇ ਘਰ ਵਾਲੇ ਨੂੰ। ਹੁਣ ਆਪਣੇ ਪਤੀ ਦੇਵ ਨੂੰ ਕਹਿੰਦੀ ਜੀ ਤੁਸੀਂ ਕੁਝ ਲੈਣਾ ਹੈ? ਕਹਿੰਦਾ ਹਾਂ। ਉਹ ਵਿਚਾਰਾ ਸਵੇਰ ਦਾ ਅੱਕਿਆ ਥੱਕਿਆ ਸੀ, ਕਹਿੰਦਾ ਫਾਹਾ ਲੈਣਾ, ਦੁਕਾਨ 'ਚ ਲਵਾਂ ਕਿ ਘਰੇ ਚੱਲ ਕੇ ਲਵਾਂ? ਪੈਸੇ ਜੋ ਵਿਚਾਰੇ ਦੇ ਸਾਰੇ ਲੱਗ ਗਏ। ਲਓ ਸੁਣੋ ਜਰਾ ਗੌਰ ਨਾਲ, ਅੱਗੋਂ ਘਰ ਵਾਲੀ ਨੂੰ ਕੀ ਜਵਾਬ ਦਿੰਦੀ ਹੈ, ਅੱਗੋਂ ਘਰ ਵਾਲਾ ਨੂੰ ਕੀ ਆਖਦਾ। ਦੋਨੋਂ ਜਾਣੇ ਮੇਲੇ 'ਚ ਫਿਰਦੇ ਨੇ। ਸਾਡਾ ਆਪਣਾ ਰਿਕਾਰਡ ਗੀਤ ਹੈ, ਮੇਲਾ ਵੇਖਦੀ ਏ ਨਾਰੇ ਤੈਨੂੰ ਵੇਖਦੇ ਨੇ ਸਾਰੇ। ਇੱਕੋ ਵੀ ਥੋੜਾ ਇਕੱਠੇ ਰੱਖੋ। ਹਾਂਜੀ। ਮੇਲਾ ਵੇਖਦੀ ਏ ਨਾਰੇ ਨੀ ਤੈਨੂੰ ਵੇਖਦੇ ਨੇ ਸਾਰੇ, ਮੇਲਾ ਵੇਖਦੀ ਏ ਨਾਰੇ ਤੈਨੂੰ ਵੇਖਦੇ ਨੇ ਸਾਰੇ, ਤੇਰੀ ਮੜਕ ਝੱਲੀ ਨਾ ਜਾਵੇ ਨੀ, ਹੱਟੀ ਹੱਟੀ ਪੁੱਛਦੀ ਫਿਰੇ ਤੇਰੇ ਡੋਰੀਆ ਪਸੰਦ ਨਾ ਕੋਈ ਆਵੇ ਨੀ, ਹੱਟੀ ਹੱਟੀ ਪੁੱਛਦੀ ਫਿਰੇ ਤੇਰੇ ਡੋਰੀਆ ਪਸੰਦ ਨਾ ਕੋਈ ਆਵੇ ਨੀ, ਸਾਰਾ ਮੇਲਾ ਸ਼ਾਨ ਮਾਰਿਆ।
ਜਿਹੜਾ ਮੈਨੂੰ ਵੇ ਪਸੰਦ, ਜਿਹੜਾ ਮੈਨੂੰ ਵੇ ਪਸੰਦ, ਜਦੋਂ ਮਿਲ ਗਿਆ ਰੰਗ, ਜਦੋਂ ਮਿਲ ਗਿਆ ਰੰਗ, ਵੇ ਮੈਂ ਚੌਂਕੜਾ ਕਰਾ ਦੂੰ ਲਾਲਾ ਲਾਲਾ, ਮੈਂ ਮੇਲੇ ਵਿੱਚ ਲੈਣਾ ਛਾਂਟ ਕੇ। ਬਾਪੂ ਵਰਗਾ ਤੋਰੀਆ ਕਾਲਾ, ਮੈਂ ਮੇਲੇ ਵਿੱਚੋਂ ਲੈਣਾ ਛਾਂਟ ਕੇ। ਬਾਪੂ ਵਰਗਾ ਤੋਰੀਆ ਕਾਲਾ, ਮੈਂ ਮੇਲੇ ਵਿੱਚੋਂ ਲੈਣਾ ਛਾਂਟ ਕੇ।
ਉਹ ਮੇਲਾ ਵੇਖਦੀ ਏ ਨਾਰੇ ਨੀ।